ਦਾ ਰਿਹਾ ਪੈਸਾ। ਵਿੱਦਿਆ ਪੜ੍ਹੋ, ਗੁਰੂ ਮਹਾਰਾਜ ਦੀ ਸ਼ਰਨ ਵਿੱਚ ਆਓ, ਪਿੰਡਾਂ ਚੋਂ ਪਾਰਟੀਆਂ ਖਤਮ ਕਰੋ, ਏਕੇ ਦੀ ਲੜੀ ਵਿੱਚ ਆ ਜਾਓ। ਜਿਹੜਾ ਆਉਂਦਾ ਫੜ ਕੇ ਧੌਣ ਦੇ ਉੱਤੇ ਗੋਡਾ ਦੇ ਦਿਓ ਵੀ ਭਾਈ ਕੀਤਾ ਕੀ ਆ। ਇੱਕ ਵਾਰੀ ਗੱਜ ਕੇ ਕਹਿ ਦਿਓ ਸਤਨਾਮ। ਕਵੀ ਹਲੂਣਾ ਦੇ ਜਾਂਦਾ ਈ। ਆ ਪੁਰਾਣੇ ਜ਼ਮਾਨਿਆਂ ਦੇ ਅੰਦਰ, ਮਾਫੀ ਚਾਹਾਂਗਾ, ਕਿਉਂਕਿ ਸਾਡੇ ਵਾਲਿਆਂ ਦਾ ਤੇ ਉਦਾਂ ਹੀ ਸਰ ਜਾਂਦਾ ਸੀ ਨਾ। ਤੰਬੂ 'ਚ ਬੈਠਿਆਂ ਨੇ ਕਹਿਣਾ, ਵੇਖੋ ਢਾਡੀ ਢੂਡੀ ਲੱਗੇ ਹੋਏ, ਕਿੰਨਾ ਕੁ ਇਕੱਠ ਹੋ ਗਿਆ। ਢਾਡੀਆਂ ਨੇ ਆਵਾਜ਼ਾਂ ਲਾ ਲਾ ਕੇ ਇਕੱਠ ਕਰਨਾ, ਜਦੋਂ ਇਕੱਠ ਹੋ ਜਾਣਾ ਤੇ ਫਿਰ ਨਿਕਲ ਕੇ ਤੰਬੂ 'ਚੋਂ ਆਣ ਕੇ ਭਾਸ਼ਣ ਦੇਣ ਲੱਗ ਪੈਣਾ। ਹੁਣ ਨਹੀਂ ਉਹ ਕੋਈ ਏਦਾਂ ਲਾਗੇ ਲੱਗਣ ਦਿੰਦਾ, ਕਿਉਂਕਿ ਢਾਡੀ ਵੀ ਜਾਗ ਪਏ ਆ। ਸਤਿਗੁਰੂ ਨੇ ਕਿਰਪਾ ਕੀਤੀ। ਆਓ, ਕਾਮੀ ਵਿਭਚਾਰੀਆਂ ਤੋਂ, ਪੇਟ ਦੇ ਪੁਜਾਰੀਆਂ ਤੋਂ, ਦੇਸ਼ ਦੇ ਗਦਾਰੀਆਂ ਤੋਂ, ਸੁਧਰਦੇ ਇਲਾਕੇ ਦਾ। ਓਏ ਕਰਤਾਰ ਜਾਨ ਹੀਲੇ ਬਿਨਾ, ਖੂਨ ਅਣਖੀਲੇ ਬਿਨਾ, ਮਰਦ ਜੋਸ਼ੀਲੇ ਬਿਨਾ ਜਿੱਤੇ ਜਾਂਦੇ ਭਾਈ ਰਾਏ ਜੋਧ ਮਰਦ ਹੈ, ਮਾਲਵੇ ਦਾ ਹੀਰਾ ਏ, ਬਹਾਦਰ ਏ, ਪਰ ਕੰਡ ਉੱਤੇ ਗੁਰੂ ਹਰਗੋਬਿੰਦ ਸਾਹਿਬ ਦਾ ਦਿੱਤਾ ਹੋਇਆ ਥਾਪੜਾ ਏ।
ਵਾਹ ਵਾਹ। ਸਾਕੇ ਨਾ।
ਗੁਰੂ ਨਾਨਕ ਦੀ ਰਹਿਮਤ ਗੁਰੂ ਹਰਗੋਬਿੰਦ ਸਾਹਿਬ ਨੇ ਨਾਲ ਤੋਰੀ ਏ। ਗੱਲਾਂ ਤਿੰਨ ਹੋ ਗਈਆਂ। ਪਹਿਲੀ ਗੁਰੂ ਨਾਨਕ ਦੀ ਰਹਿਮਤ, ਦੂਜਾ ਕੰਡ ਉੱਤੇ ਥਾਪੜਾ ਤੇ ਤੀਜਾ ਮਲਵੈਣ ਬਹਾਦਰ ਮਾਂ ਦਾ ਪੁੱਤਰ ਭਾਈ ਰਾਏ ਜੋਧ ਮੈਦਾਨੇ ਜੰਗ ਅੰਦਰ ਦੁਸ਼ਮਣ ਦੇ ਆਊ ਹੇ ਐਉਂ ਲਾ ਦਿੱਤੇ ਬਈ।
ਬਨ ਸ਼ਹੀਦੀ ਕਰਨੇ ਜੂਝਣ ਕਲਗੀਧਰ ਦੇ ਜਾਏ ਧੂਣ ਸਵਾਏ, ਜਿੱਧਰ ਜਾਂਦੇ ਭਰਥੂ ਪਾਉਂਦੇ ਜੋਸ਼ ਵਾਲੇ ਖਾਏ ਲਾਂਬੂ ਲਾਏ, ਜਿੱਧਰ ਜਾਂਦੇ ਭਰਥੂ ਪਾਉਂਦੇ ਜੋਸ਼ ਵਾਲੇ ਖਾਏ ਲਾਂਬੂ ਲਾਏ।
ਆ ਵਿੱਚ ਜੰਗ ਦੇ ਜਿਹੜੇ ਖੰਘਦੇ,
ਤੀਰ ਟੰਗਦੇ ਲਹੂ ਵਿੱਚ ਰੰਗਦੇ।
ਕੜ ਕੜਾਕੜ, ਕੜ ਕੜਾਕੜ ਗੋਲੀ ਚੱਲਦੀ, ਧੜ ਧੜਾ ਧੜ ਤੀਰ। ਖੜ ਖੜਾਕੜ ਖੰਡੇ ਖੜਕਣ, ਡਿੱਗ ਡਿੱਗ ਪੈਂਦੇ ਵੀਰ। ਖੜ ਖੜਾਕੜ ਖੰਡੇ ਖੜਕਣ, ਡਿੱਗ ਡਿੱਗ ਪੈਂਦੇ ਵੀਰ।
ਬੋਲੇ ਸੋ ਨਿਹਾਲ। ਹਾਂ, ਥੋੜ੍ਹਾ ਥੋੜ੍ਹਾ ਬਣੀ ਆ ਗੱਲ, ਜਦੋਂ ਮੁੜ ਕੇ ਆਵਾਂਗੇ ਉਦੋਂ ਪੂਰੀ ਬਣਨੀ ਆ। ਗੱਜ ਕੇ ਆਖੋ ਸਤਨਾਮ। ਕਿੱਡੀ ਵੱਡੀ ਕਿਰਪਾ ਵਰਤ ਰਹੀ ਹੈ ਇਹ, ਕਿੱਡੀ ਵੱਡੀ ਕਰਾਮਾਤ ਵਰਤ ਰਹੀ ਏ। काम हमारा तोले तकड़ी, मैं नंगी करद कदे ना पकड़ी, चिड़ी उड़े डर से कंब जाऊं, इन मुगलों से कैसे लड़ पाऊं। ਸਤਿਗੁਰੂ ਕਹਿੰਦੇ ਆ ਮੈਂ ਤੈਨੂੰ ਦੱਸਾਂਗਾ ਕਿੱਦਾਂ ਲੜਨਾ।
ਮੈਂ ਚਿੜੀਆਂ ਦੇ ਕੋਲੋਂ ਬਾਜ ਤੁੜਵਾ ਦਿਆਂਗਾ, ਗਿੱਦੜਾਂ ਨੂੰ ਸ਼ੇਰ ਬਣਾ ਦਿਆਂਗਾ, ਇੱਕ ਨੂੰ ਲੱਖਾਂ ਨਾਲ ਲੜਾ ਦਿਆਂਗਾ। ਦਸਾਂ ਜਾਮਿਆਂ ਵਿੱਚ ਲੜਾਇਆ ਨਹੀਂ। ਅੱਜ ਸਿੱਖ ਕਿਉਂ ਭੁੱਲ ਗਿਆ? ਤਕਦੀਰਾਂ ਦੇ ਮਾਲਕ ਬਣੋ, ਉੱਚੇ ਉੱਠੋ। ਵੱਡੀਆਂ ਰਹਿਮਤਾਂ ਕੀਤੀਆਂ ਨੇ ਗੁਰੂ ਪਿਤਾ ਨੇ, ਵੱਡੀਆਂ ਬਖਸ਼ਿਸ਼ਾਂ ਕੀਤੀਆਂ ਨੇ, ਜਿਉਂ ਤਿੱਖੀਆਂ ਦੋ ਤਲਵਾਰਾਂ ਦਾ ਇੱਕ ਮਿਆਨ ਸਮਾਉਣਾ ਔਖਾ ਹੈ। ਸਭ ਦੁਨੀਆ ਪਿੱਟ ਰਹੀ ਧੰਦਿਆਂ ਨੂੰ, ਰੱਬ ਦਾ ਨਾਮ ਧਿਆਉਣਾ ਔਖਾ ਏ। ਗੱਲ ਮੂੰਹ ਚੋਂ ਕਹਿਣੀ ਸੌਖੀ ਏ, ਪਰ ਬੋਲ ਪੁਗਾਉਣਾ ਲਓ ਵੀਰੋ, ਸੁਣਦੇ ਜਾਣਾ ਜਰਾ।
ਔਖਾ ਏ।
ਸੂਰਬੀਰ ਬਹਾਦਰ ਨੇ ਉਹ ਵਾਰ ਕੀਤੇ, ਉਹ ਤੀਰ ਚਲਾਏ, ਉਹ ਖੰਡੇ ਦੇ ਉੱਤੇ ਖੰਡਾ ਖੜਕਿਆ ਕਿ ਲੱਲਾ ਬੇਗ ਦੇ ਵੱਡੇ ਭਰਾ ਨੂੰ ਸਣੇ 7000 ਫੌਜ ਮਾਲਵੇ ਦੀ ਧੂਲ ਚਟਾ ਦਿੱਤੀ ਏ, ਮਿੱਟੀ ਵਿੱਚ ਰੋਲ ਦਿੱਤਾ ਏ, ਟੋਟੇ ਟੋਟੇ ਕਰ ਦਿੱਤਾ ਏ, ਮੋਰਚਾ ਫਤਿਹ ਏ। ਐਂ ਹੋ ਗਿਆ ਬਈ।
ਫਰਨ ਫਰਨ ਕਰ ਤੇਗ ਸਿੰਘਾਂ ਦੀ, ਫਰਨ ਫਰਨ ਕਰ, ਫਰਨ ਫਰਨ ਕਰ ਤੇਗ ਸਿੰਘਾਂ ਦੀ, ਚੱਲੇ ਕਰਦੀ ਹੱਲੇ। ਨੇਜੇ ਬਰਛੇ ਵੱਜਣੇ ਉੱਥੇ ਖੇਡਣ ਦਾ ਵੱਲੇ ਸੀਨੇ ਸੱਲੇ। ਨੇਜੇ ਬਰਛੇ ਵੱਜਣੇ ਉੱਥੇ ਖੇਡਣ ਦਾ ਵੱਲੇ ਸੀਨੇ ਸੱਲੇ।
ਹਥਿਆਰ ਅਥਰੇ ਵਿਛਾਉਂਦੇ ਸੱਥਰੇ।
ਜਿਹੜੇ ਟੱਕਰੇ ਤੇ ਕੀਤੇ ਟੱਕਰੇ।
ਖਾੜ ਕੜਾ ਕੜ, ਖਾੜ ਕੜਾ ਕੜ ਗੋਲੀ ਚੱਲਦੀ, ਤਾੜ ਤੜਾ ਤੜ ਤੀਰ। ਖਾੜ ਖੜਾ ਖੜ ਖੰਡੇ ਖੜਕਣ ਡਿੱਗ ਪੈਂਦੇ ਵੀਰ। ਖਾੜ ਖੜਾ ਖੜ ਖੰਡੇ ਖੜਕਣ ਡਿੱਗ ਪੈਂਦੇ ਵੀਰ।
ਬੋਲੇ ਸੋ ਨਿਹਾਲ। ਪਹਿਲਾ ਮੋਰਚਾ।